ਦਾ ਜਵਾਬ ਨਹੀਂ ਦਿੰਦੇ ਨਾ।
ਮੁੱਖ ਮੰਤਰੀ ਤਾਂ ਖੁਦ ਭੱਜਿਆ ਹੋਇਆ ਹੈ। ਜਿਹੜਾ ਕਹਿੰਦਾ ਸੀ ਮੈਂ ਵੀਆਈਪੀ ਕੋਠੀ ਨਹੀਂ ਲਵਾਂਗਾ, ਚਾਰ ਕੋਠੀਆਂ ਲਈ ਬੈਠਾ ਹੈ। ਜਿਹੜਾ ਕਹਿੰਦਾ ਸੀ ਸਿਕਿਉਰਿਟੀ ਨਹੀਂ ਲਵਾਂਗਾ, ਬਾਦਲ ਸਾਹਿਬ ਤੋਂ ਚਾਰ ਗੁਣਾ ਸਿਕਿਉਰਿਟੀ ਤੇ ਬਰਾਬਰ ਦੀ ਇਹਦੀ ਮਾਤਾ ਜੀ, ਇਹਦੀ ਭੈਣ ਜੀ ਨੂੰ ਤੇ ਸਤਿਕਾਰਯੋਗ ਸਾਡੀ ਭਾਬੀ ਜੀ ਨੂੰ, ਤਾਂ ਮੈਨੂੰ ਲੱਗਦਾ ਹੁਣ ਬੇਟੀ ਦੀ ਵੀ ਇੰਨੀ ਹੋ ਗਈ ਹੋਊਗੀ। ਜਿਹੜਾ ਕਹਿੰਦਾ ਸੀ ਆਮ ਬੰਦਿਆਂ ਦੇ ਘ- ਮੁੰਡਿਆਂ ਨੂੰ ਆਪਾਂ ਦਵਾਂਗੇ, ਪੈਂਚਰ ਵਾਲੇ ਨੂੰ, ਪਕੌੜੇ ਵਾਲੇ ਨੂੰ, ਸਮੋਸੇ ਵਾਲੇ ਨੂੰ, ਤੇ ਅੱਜ ਐਮਪੀ ਇਸ ਚੋਣ 'ਚ ਕਿਹੜੇ ਆਮ ਬੰਦਾ ਇੱਕ ਦੱਸ ਦੋ, ਇੱਕ ਤੋਂ ਇੱਕ ਖਾਸ ਬੰਦੇ ਨੂੰ, ਮੰਤਰੀਆਂ ਨੂੰ, ਐਮਐਲਏ ਨੂੰ, ਕਿ ਜਦ ਰਾਘਵ ਚੱਢਾ ਦੇ ਇਲਾਜ ਵਾਸਤੇ ਤਾਂ ਵਿਦੇਸ਼ ਜਾ ਰਿਹਾ। ਮੈਂ ਤਾਂ ਰਾਘਵ ਚੱਢਾ ਨੂੰ ਕਹਿੰਦੇ ਤੂੰ ਦੇਖਣਾ ਹੈ, ਪਰ ਏਮਸ 'ਚ ਆ, ਬਰਾਬਰ ਦਾ ਵਿਦੇਸ਼ ਦਾ ਬਰਾਬਰ ਦਾ ਇਲਾਜ ਸਾਡੇ ਏਮਸ।
ਸੀਐਮ ਮਾਨ ਕਹਿੰਦੇ ਸੀ ਵੋਟਾਂ ਤੋਂ ਪਹਿਲਾਂ ਵੀ ਸਵਾਲ ਕਰੋ ਲੀਡਰਾਂ ਨੂੰ, ਜਦੋਂ ਹੁਣ ਇਹਨਾਂ ਦੇ ਲੀਡਰ ਪਿੰਡਾਂ 'ਚ ਆਉਂਦੇ ਤਾਂ ਭੱਜ ਜਾਂਦੇ ਆ, ਸਵਾਲ ਦਾ ਜਵਾਬ ਨਹੀਂ ਦਿੰਦੇ ਨਾ।
ਮੁੱਖ ਮੰਤਰੀ ਤਾਂ ਖੁਦ ਭੱਜਿਆ ਹੋਇਆ ਹੈ। ਜਿਹੜਾ ਕਹਿੰਦਾ ਸੀ ਮੈਂ ਵੀਆਈਪੀ ਕੋਠੀ ਨਹੀਂ ਲਵਾਂਗਾ, ਚਾਰ ਕੋਠੀਆਂ ਲਈ ਬੈਠਾ ਹੈ। ਜਿਹੜਾ ਕਹਿੰਦਾ ਸੀ ਸਿਕਿਉਰਿਟੀ ਨਹੀਂ ਲਵਾਂਗਾ, ਬਾਦਲ ਸਾਹਿਬ ਤੋਂ ਚਾਰ ਗੁਣਾ ਸਿਕਿਉਰਿਟੀ ਤੇ ਬਰਾਬਰ ਦੀ ਇਹਦੀ ਮਾਤਾ ਜੀ, ਇਹਦੀ ਭੈਣ ਜੀ ਨੂੰ ਤੇ ਸਤਿਕਾਰਯੋਗ ਸਾਡੀ ਭਾਬੀ ਜੀ ਨੂੰ, ਤਾਂ ਮੈਨੂੰ ਲੱਗਦਾ ਹੁਣ ਬੇਟੀ ਦੀ ਵੀ ਇੰਨੀ ਹੋ ਗਈ ਹੋਊਗੀ, ਓਨੀ ਸਿਕਿਉਰਿਟੀ। ਜਿਹੜਾ ਕਹਿੰਦਾ ਸੀ ਕਿ ਕੋਈ ਪੱਥਰ 'ਚ ਮੇਰਾ ਨਾਂ ਨਹੀਂ, ਜਿਹਨਾਂ ਕਾਰੀਗਰਾਂ ਨੇ ਕੰਮ ਕੀਤਾ ਉਹਨਾਂ ਦਾ ਨਾਂ ਲਿਖਿਆ ਜਾਊਗਾ, ਇੱਕ ਪੱਥਰ ਦਿਖਾ ਦਿਓ ਇਲੈਕਸ਼ਨ ਤੋਂ ਬਾਅਦ। ਜਿਹੜਾ ਕਹਿੰਦਾ ਸੀ ਆਮ ਬੰਦਿਆਂ ਦੇ ਘ- ਮੁੰਡਿਆਂ ਨੂੰ ਆਪਾਂ ਦਵਾਂਗੇ, ਪੈਂਚਰ ਵਾਲੇ ਨੂੰ, ਪਕੌੜੇ ਵਾਲੇ ਨੂੰ, ਸਮੋਸੇ ਵਾਲੇ ਨੂੰ, ਤੇ ਅੱਜ ਐਮਪੀ ਇਸ ਚੋਣ 'ਚ ਕਿਹੜੇ ਆਮ ਬੰਦਾ ਇੱਕ ਦੱਸ ਦੋ, ਇੱਕ ਤੋਂ ਇੱਕ ਖਾਸ ਬੰਦੇ ਨੂੰ, ਮੰਤਰੀਆਂ ਨੂੰ, ਐਮਐਲਏ ਨੂੰ। ਸੋ ਇਹਨਾਂ ਨੇ ਜਿਹੜੀ ਚੀਜ਼ਾਂ ਕਹੀਆਂ ਸੀ, ਭਾਵੇਂ ਹਜ਼ਾਰ ਰੁਪਏ ਬੀਬੀਆਂ ਨੂੰ ਕਹੀਆਂ ਹੋਣ, ਭਾਵੇਂ ਰੰਗਲਾ ਪੰਜਾਬ 'ਚ ਧਰਨਾ ਨਹੀਂ ਲੱਗੂ, ਹਰੇਕ ਵਰਗ ਦਰਸ਼ਨਾਂ 'ਚ ਬੈਠਿਆ ਹੋਇਆ, ਜਿਹਦੇ ਕਰਕੇ ਅੱਜ ਮੁੱਖ ਮੰਤਰੀ ਲੋਕਾਂ ਦੇ ਵਿੱਚ ਆ ਹੀ ਨਹੀਂ ਸਕਦਾ। ਤਾਂ ਹੀ ਦੂਜੇ ਸੂਬਿਆਂ 'ਚ ਉੜਦਾ ਫਿਰਦਾ ਹੈ, ਕਿਉਂਕਿ ਇੱਥੇ ਦੇ ਲੋਕਾਂ ਦੇ ਸਾਹਮਣੇ ਮੂੰਹ ਕੀ ਚੱਕੂਗਾ? ਲੋਕਾਂ ਨੇ ਉਸ ਟਾਈਮ ਹੀ ਡਾਂਗਾਂ ਚੱਕ ਲੈਣੀਆਂ ਨੇ, ਝਾੜੂ ਚੱਕ ਲੈਣੇ।
ਸਿਹਤ ਸਹੂਲਤਾਂ ਦੀ ਗੱਲ ਕਰਦੇ ਸੀ, ਦਿੱਲੀ ਦੀ ਵਰਲਡ ਕਲਾਸ ਸਿਹਤ ਸਹੂਲਤਾਂ ਦਿੱਤੀਆਂ, ਰਾਘਵ ਚੱਢਾ ਆਪ ਵਿਦੇਸ਼ ਤੇ ਇਲਾਜ ਕਰਾ ਰਿਹਾ, ਕਿਵੇਂ ਦੇਖਦੇ ਹੋ?
ਬਿਲਕੁਲ, ਜਿਹੜੇ ਗਾਰੰਟੀ ਦਿੰਦੇ ਸੀ ਸਾਨੂੰ ਸਕੂਲ ਬਣਾਉਣੇ ਆਉਂਦੇ, ਸਾਨੂੰ ਹਸਪਤਾਲ ਬਣਾਉਣਾ ਆਉਂਦਾ, ਸਾਨੂੰ ਭ੍ਰਿਸ਼ਟਾਚਾਰ ਖਤਮ ਕਰਕੇ, ਭ੍ਰਿਸ਼ਟਾਚਾਰ ਰੋਕ ਕੇ, ਨਜਾਇਜ਼ ਰੇਤੇ ਤੋਂ, ਸ਼ਰਾਬ ਤੋਂ ਅਸੀਂ ਚਾਲੀ ਹਜ਼ਾਰ ਕਰੋੜ ਰੁਪਏ ਕਮਾ ਕੇ ਆ ਕਰਾਂਗੇ। ਜਿਹੜਾ ਭ੍ਰਿਸ਼ਟਾਚਾਰ ਸ਼ਰਾਬ 'ਚ ਦਿੱਲੀ 'ਚ ਕੀਤਾ, ਉਹੀ ਭ੍ਰਿਸ਼ਟਾਚਾਰ ਪੰਜਾਬ 'ਚ ਕੀਤਾ ਹੈ। ਨਜਾਇਜ਼ ਮਾਈਨਿੰਗ ਦੇ ਰੋਜ਼ ਤੁਸੀਂ ਸੁਣ ਰਹੇ ਹੋ, ਅਰਬਾਂ ਕਰੋੜਾਂ ਖਜ਼ਾਨੇ ਨੂੰ ਚੂਨਾ ਲਾਇਆ ਜਾ ਰਿਹਾ, ਇਹਨਾਂ ਦੀ ਜੇਬਾਂ 'ਚ ਪਾਏ। ਤੇ ਸਕੂਲ ਤੇ ਹਸਪਤਾਲ, ਸਕੂਲ ਜੇ ਇਹਨਾਂ ਨੇ ਦੇਖਣਾ ਹੈ ਤਾਂ ਸਾਡਾ ਮੈਰੀਟੋਰੀਅਸ ਸਕੂਲ ਦੇਖੋ, ਜਿਹੜਾ ਸਕੂਲ ਆਫ ਐਮੀਨੈਂਸ ਬਣਾਇਆ ਸੀ ਉਹ ਵੀ ਬੰਦ ਹੋ ਗਿਆ, ਕਿਤੇ ਤਨਖਾਹਾਂ ਨਹੀਂ ਜਾ ਰਹੀ। ਤੇ ਹਸਪਤਾਲ, ਮੁਹੱਲਾ ਕਲੀਨਿਕ ਤਾਂ ਇਹ ਹੈਗਾ ਕਿ ਜਦ ਰਾਘਵ ਚੱਢਾ ਦੇ ਇਲਾਜ ਵਾਸਤੇ ਤਾਂ ਵਿਦੇਸ਼ ਜਾ ਰਿਹਾ। ਮੈਂ ਤਾਂ ਰਾਘਵ ਚੱਢਾ ਨੂੰ ਕਹਿੰਦੇ ਤੂੰ ਦੇਖਣਾ ਹੈ, ਪਰ ਏਮਸ 'ਚ ਆ, ਬਰਾਬਰ ਦਾ ਵਿਦੇਸ਼ ਦਾ ਬਰਾਬਰ ਦਾ ਇਲਾਜ ਸਾਡੇ ਏਮਸ ਬਠਿੰਡਾ ਤੁਹਾਨੂੰ ਕਰਕੇ ਦਿਖਾਵਾਂਗੇ। ਤੁਹਾਡੇ ਕੱਲੇ ਗੱਲਾਂ ਹੈਗੀਆਂ।